ਹਾਂਜੀ, ਕੋਈ ਗੱਲ ਨਹੀਂ।
ਹਾਂਜੀ ਭਰਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਹੈ? ਚੜ੍ਹਦੀ ਕਲਾ
ਵਧੀਆ, ਵਧੀਆ। ਤੇ ਆਪਣਾ ਕੀ ਲੋਕੇਸ਼ਨ ਹੈ ਵੀਰੇ?
ਸਾਡੀ ਇਹ Thaper dog school ਹੈਗੀ ਆ ਪਟਿਆਲਾ ਦੇ ਵਿੱਚ।
ਠੀਕ ਹੈ ਜੀ।
ਬੇਸਿਕਲੀ ਮੈਂ ਡੌਗ ਟ੍ਰੇਨਰ ਹਾਂ, ਡੌਗ ਬਿਹੇਵੀਅਰਿਸਟ ਹਾਂ।
ਠੀਕ ਹੈ ਜੀ, ਠੀਕ ਹੈ।
ਪਿਛਲੇ 22 ਸਾਲ ਤੋਂ ਕੁੱਤਿਆਂ ਨੂੰ ਟ੍ਰੇਨ ਕਰ ਰਹੇ ਹਾਂ।
ਅੱਛਾ ਜੀ, ਅੱਛਾ ਜੀ।
ਔਰ ਹਜ਼ਾਰਾਂ ਕੁੱਤਾ ਮੈਂ ਟ੍ਰੇਨ ਕਰ ਚੁੱਕਿਆ ਹੈਗਾ।
ਠੀਕ ਹੈ, ਠੀਕ ਹੈ ਜੀ।
ਇਹ ਮੇਰਾ ਆਪਣਾ ਡੌਗ ਹੈਗਾ ਆ।
ਠੀਕ ਹੈ।
ਹਰਲੀ ਕੁਇਨ ਗ੍ਰੇਟ ਡੇਨ, ਹਾਂਜੀ।
ਕਿੰਨੀ ਉਮਰ ਹੋ ਗਈ ਜੀ?
ਇਹ 15 ਮਹੀਨੇ ਦਾ ਜੀ।
ਅੱਛਾ ਜੀ। ਲੈਂਥ ਕਿੰਨੀ ਹੋ ਗਈ ਜੀ?
ਕਾਫੀ ਹਾਈਟ ਹੈ ਯਾਰ, ਅਸੀਂ ਕਦੇ ਚੈੱਕ ਤਾਂ ਕੀਤੀ ਨਹੀਂ ਹੈਗੀ, ਹਜੇ ਗਰੋਥ ਕਰ ਰਹੇ ਆ ਇਹ।
ਅੱਛਾ ਜੀ।
ਹਾਂ, ਹਜੇ ਹੋਰ ਖਿੱਚਣਾ ਇਹਨੇ।
ਸੁਭਾਅ ਕਿਵੇਂ ਹੈ ਜੀ ਇਸਦਾ?
ਫਰੈਂਡਲੀ ਹੈ, ਜੇ ਤੁਸੀਂ ਅਨਨੋਨ ਬੰਦਾ ਟੱਚ ਕਰੂਗਾ ਤਾਂ ਫਿਰ ਇਹਦਾ ਹੈਰੀਡਿਟੀ ਦੇ ਵਿੱਚ ਹੀ ਹੈਗਾ, ਅਟੈਕ ਕਰ ਦੂਗਾ।
ਹਾਂਜੀ, ਹਾਂਜੀ, ਉਹ ਤਾਂ ਹੈ ਜੀ।
ਉਦਾਂ ਨਹੀਂ, ਉਹਦਾ ਫਰੈਂਡਲੀ ਹੈ ਬੱਚਿਆਂ ਦੇ ਨਾਲ ਵੀ।
ਠੀਕ ਹੈ ਵੀਰੇ। ਤੇ ਹੋਰਾਂ ਨਾਲੋਂ ਕੀ ਵੱਖਰਾ ਵੀਰੇ?
ਵੱਖਰਾ ਇਹ ਆ ਭਰਾ, ਡੋਸਾਈਲ ਹੈਗਾ ਆ, ਗੁੱਡ ਆਈਜ਼ ਹੈਗਾ ਆ, ਠੰਡਾ ਹੈ, ਸ਼ਾਂਤ ਡੌਗ ਹੈ।
ਠੀਕ ਹੈ ਜੀ।
ਕੋਈ ਇਦਾਂ ਦੀ ਗੱਲ ਨਹੀਂ ਹੈਗੀ ਆ ਕਿ ਵੀ ਹਨਾ।
ਠੀਕ ਹੈ, ਖੁਰਾਕ ਵਗੈਰਾ ਦਾ ਵੀਰੇ?
ਖੁਰਾਕ ਦੇ ਵਿੱਚ ਕਾਫੀ ਅੱਛੀ ਜਿਹੜੀ ਹੈਗੀ ਹੈ ਅਸੀਂ, ਮਤਲਬ ਮੰਨ ਕੇ ਚੱਲੋ ਕਿ ਵੀ ਕਿਲੋ ਕੁ ਅਸੀਂ ਇਹਨੂੰ ਮੀਟ ਹਰ ਰੋਜ਼ ਅਸੀਂ ਪਾਣਾ ਹੈ।
ਠੀਕ ਹੈ।
ਤੇ ਕਿਲੋ ਕੁ ਫੀਡ।
ਅੱਛਾ ਜੀ, ਜੇ ਵੀਰੇ ਕੰਟੈਕਟ ਕਰਨਾ ਹੋਵੇ ਤੁਹਾਡੇ
why not, ਸਾਡਾ ਨੰਬਰ ਲੈ ਸਕਦੇ ਹੋ ਤੁਸੀਂ 98761 43761।
ਠੀਕ ਹੈ।
Thaper dog school ਤੁਸੀਂ ਸਰਚ ਕਰੋਗੇ ਅਗਰ ਗੂਗਲ ਦੇ ਉੱਪਰ ਵੀ, ਤਾਂ ਮੇਰਾ ਉੱਥੇ ਤੁਹਾਨੂੰ ਸਕੂਲ ਵੀ ਮਿਲ ਜੂਗਾ। ਅਸੀਂ 10 ਦਿਨਾਂ ਦੇ ਵਿੱਚ ਕੁੱਤਿਆਂ ਨੂੰ ਟ੍ਰੇਨ ਕਰਦੇ ਆ ਬਿਨਾਂ ਮਾਰੇ।
ਓਕੇ ਜੀ।
ਬਿਨਾਂ ਮਾਰੇ 10 ਦਿਨਾਂ ਚ ਡੌਗ ਦੇ ਦਿੰਦੇ ਆ ਹੈਂਡ ਓਵਰ।
ਤੇ ਆਪਾਂ ਸ਼ੁਰੂਆਤ ਕਦੋਂ ਕਰਨੀ ਹੈ ਜੀ ਡੌਗ ਨੂੰ ਟ੍ਰੇਨ ਕਰਨ ਵਾਸਤੇ?
ਜਦ ਆਪਾਂ ਟ੍ਰੇਨਿੰਗ ਕਰਾਉਂਦੇ ਆ ਨਾ, ਲੋਕ ਨਾ 4 ਮਹੀਨੇ ਦੇ ਕੁੱਤੇ ਨੂੰ ਟ੍ਰੇਨ ਕਰਨਾ ਸਟਾਰਟ ਕਰ ਦਿੰਦੇ ਨੇ, ਬਟ ਡੌਗ ਨੂੰ ਨਾ ਥੋੜਾ ਜਿਹਾ 6 ਮਹੀਨੇ, 5 ਮਹੀਨੇ ਦਾ ਹੋਣਾ ਚਾਹੀਦਾ ਹੈ, ਜਦ ਉਹਨੂੰ ਸੁਰਤ ਸਾਂਭ ਲੈਂਦਾ ਆਪਣੀ ਉਹ।
ਠੀਕ ਹੈ ਜੀ।
ਫਿਰ ਆਪਾਂ ਟ੍ਰੇਨ ਕਰ ਸਕਦੇ ਹਾਂ ਵਧੀਆ ਤਰੀਕੇ ਨਾਲ।
ਠੀਕ ਹੈ ਜੀ। ਕਿੰਨਾ ਟਾਈਮ ਲੈ ਲੈਂਦਾ ਜੀ ਟ੍ਰੇਨਿੰਗ ਵਾਸਤੇ?
10 ਦਿਨ।
ਅੱਛਾ ਜੀ।
10 ਦਿਨਾਂ 'ਚ ਕੁੱਤਾ ਸਿੱਖ ਜਾਂਦਾ।
ਠੀਕ ਹੈ ਜੀ।
ਓਏ।
ਤੇ ਕੀ ਫੀਸ ਵਗੈਰਾ ਰੱਖਦੇ ਹੋ?
ਸਿਟ ਡਾਊਨ। ਚੱਲ ਜਾ। Sit down. ਚਲੋ, sit down. Sit down. Good. ਇਹ ਸਟੇ। ਫੀਸ ਸਾਡੀ 15,000 ਰੁਪਇਆ ਹੁੰਦੀ ਹੈ ਵੀਰੇ 10 ਦਿਨਾਂ ਦੀ।
ਓਕੇ ਜੀ।
ਉਹਦੇ ਵਿੱਚ ਅਸੀਂ ਫੂਡ ਫ੍ਰੀ ਕਰ ਦਿੰਨੇ ਆ। ਮਤਲਬ ਹੈ ਨਾ, ਐਕਸੈਸਰੀ ਤੁਹਾਡੀ ਹੋਊਗੀ, ਅਸੀਂ ਸਿਰਫ ਟ੍ਰੇਨ ਕਰਕੇ ਦੇ ਦੇਣਾ।
ਪੂਰਾ ਪ੍ਰੋਪਰ ਹੋ ਜਾਂਦਾ ਜੀ?
ਪ੍ਰੋਪਰ।
ਅੱਛਾ ਜੀ।
ਤੁਸੀਂ ਇੰਸਟਾਗ੍ਰਾਮ ਤੇ ਸਰਚ ਵੀ ਕਰ ਸਕਦੇ ਹੋ Thaper dog school, Facebook ਤੇ ਕਰ ਸਕਦੇ ਹੋ, YouTube ਤੇ ਕਰ ਸਕਦੇ ਹੋ Thaper dog school.
ਠੀਕ ਹੈ।
ਤੁਹਾਨੂੰ ਉੱਥੇ ਸਾਰੇ ਮੇਰੇ ਜੋ ਵੀ ਡਾਟਾ ਮਿਲ ਜੂਗਾ।
ਕੋਈ ਵੀ ਬਰੀਡ?
ਸੀਐਮ ਭਗਵੰਤ ਮਾਨ ਜੀ ਦੇ ਡੌਗ ਵੀ ਮੇਰੇ ਕੋਲ ਆਏ ਸੀਗੇ।
ਅੱਛਾ ਜੀ।
ਅਸੀਂ ਤਿੰਨ ਡੌਗ ਉਹਨਾਂ ਦੇ ਟ੍ਰੇਨ ਕਰਕੇ ਦਿੱਤੇ ਆ।
ਕਿਹੜੀ ਬਰੀਡ ਹੈ ਜੀ?
ਉਹਨਾਂ ਕੋਲ ਜਰਮਨ ਸ਼ੈਫਰਡ ਸੀਗੇ, ਦੋ ਲੈਬਰਾਡੋਰ ਸੀਗੇ।
ਠੀਕ ਹੈ।
ਹਾਂਜੀ।
ਠੀਕ ਹੈ ਵੀਰੇ।
ਬਾਕੀ ਤੁਸੀਂ ਕੋਈ ਵੀ, ਕਿੰਨੀ ਵੀ ਉਮਰ ਹੋਵੇ, ਉਮਰ ਦਾ ਵੀ ਕੋਈ ਇਸ਼ੂ ਨਹੀਂ ਹੈਗਾ, ਚਾਹੇ 10 ਸਾਲ ਦਾ ਕੁੱਤਾ ਅਸੀਂ ਟ੍ਰੇਨ ਕਰ ਦਿੰਦੇ ਹਾਂ।
ਬਰੀਡ ਕੋਈ ਵੀ ਹੋਵੇ? ਅੱਛਾ ਜੀ।
ਹਾਂਜੀ।
ਇਹ ਕਿਹੜੀ ਬਰੀਡ ਹੈ?
ਇਹ ਹਰਲੀ ਕੁਇਨ ਗ੍ਰੇਟ ਡੇਨ ਹੈ ਜੀ।
ਕਿੰਨੇ ਸਾਲਾਂ ਤੋਂ ਕਰ ਰਹੇ ਹੋ ਵੀਰੇ ਟ੍ਰੇਨ?
ਮੈਨੂੰ 22 ਸਾਲ ਹੋ ਗਏ ਵੀਰੇ।
ਅੱਛਾ ਜੀ।
ਹਾਂਜੀ, ਮੈਂ ਬੈਂਕਾਕ ਤੋਂ ਟ੍ਰੇਨਿੰਗ ਕੀਤੀ ਹੈ।
ਅੱਛਾ ਜੀ।
ਤੇ ਡੌਗਸ ਨੂੰ ਕਰਦੇ ਅਸੀਂ ਬਿਨਾਂ ਮਾਰੇ ਟ੍ਰੇਨ ਕਰ ਦਿੰਦੇ ਆ, ਸਿਰਫ 10 ਦਿਨ ਹੀ ਲੈਂਦੇ ਆ।
ਕੀ ਖਾਸੀਅਤ ਰਹਿੰਦੀ ਹੈ ਜੀ?
ਖਾਸੀਅਤ ਭਰਾ ਇਹ ਆ, ਬੱਚੇ ਜਿੰਨਾ ਦਿਮਾਗ ਹੁੰਦਾ, ਚਾਹੇ 10 ਸਾਲ ਦਾ ਡੌਗ ਹੈ।
ਹਾਂਜੀ।
ਤੁਸੀਂ ਬੱਚੇ ਨੂੰ ਜਿੱਦਾਂ 2.5-3 ਸਾਲ ਦੇ ਬੱਚੇ ਨੂੰ ਟ੍ਰੇਨ ਕਰ ਦਿੰਦੇ ਹੋ, ਉਦਾਂ ਹੀ ਬਿਨਾਂ ਮਾਰੇ ਤੁਸੀਂ ਜਾਨਵਰ ਨੂੰ ਵੀ ਟ੍ਰੇਨ ਕਰ ਸਕਦੇ ਹੋ।
ਠੀਕ ਹੈ ਜੀ। ਠੀਕ ਹੈ ਜੀ।
ਇਹ ਗੱਲ ਹੈ।
ਤੇ ਕ੍ਰੌਪਿੰਗ ਵਗੈਰਾ ਜੀ?
ਕ੍ਰੌਪਿੰਗ ਅਸੀਂ ਡਾਕਟਰ ਵਿਦਿਆ ਰਤਨ ਤੋਂ ਕਰਾਈ ਹੈਗੀ ਹੈ, ਯੂਪੀ ਤੋਂ।
ਅੱਛਾ ਜੀ।
ਮੇਰਠ ਤੋਂ ਆਏ ਸੀ।
ਠੀਕ ਹੈ।
ਉੱਥੋਂ ਨਹੀਂ ਵੀਰੇ, ਬੈਨ ਬੂਨ ਤਾਂ ਕੁਝ ਵੀ ਨਹੀਂ ਹੈਗਾ, ਹੁਣ ਪਿਟਬੁਲਸ ਵੀ ਕਰਵਾਉਂਦੇ ਹੀ ਆ।
ਵੈਸੇ ਬੈਨ ਹੈ ਜੀ? ਕਰਵਾਉਂਦੇ ਨੇ ਵੈਸੇ।
ਹਾਂਜੀ, ਰੌਟਵੀਲਰ ਦੀ ਵੀ ਟੇਲ ਕੱਟ ਦਿੰਦੇ ਨੇ।
ਹਾਂਜੀ, ਹਾਂਜੀ।
ਬੈਨ ਵਾਲੀ ਕੋਈ ਗੱਲ ਨਹੀਂ ਹੈਗੀ ਆ, ਬਟ ਸਾਨੂੰ ਕਰੂਲਟੀ ਨਹੀਂ ਕਰਨੀ ਚਾਹੀਦੀ। ਬਟ ਇਹ ਜਿਹੜੀ ਬਰੀਡ ਹੈਗੀ ਆ, ਅਗਰ ਇਸ ਦੇ ਕੰਨ ਨਹੀਂ ਕੱਟਦੇ ਤੇ ਖਾਂਦਾ ਤਾਂ ਕੰਨ ਹੀ ਲਿਬੜੀ ਜਾਂਦੇ ਨੇ ਖਾਣੇ ਦੇ ਵਿੱਚ, ਐਡੇ ਐਡੇ ਕੰਨ ਨੇ।
ਵੱਡੇ ਹੁੰਦੇ ਦਿਖਦੇ ਨੇ ਬੱਕਰੀ।
ਸੋ that's why ਇਹ ਕਰਾਉਣਾ ਜ਼ਰੂਰੀ ਹੈ ਇਹਨਾਂ ਦਾ।
ਹਾਂਜੀ। ਠੀਕ ਹੈ ਜੀ। ਚਲੋ ਠੀਕ ਹੈ ਭਰਾ।
ਠੀਕ ਹੈ ਭਰਾ।
ਧੰਨਵਾਦ ਵੀਰੇ।
Welcome ਜੀ।
ਮਿਲਾਂਗੇ ਜੀ।
Welcome ਜੀ, welcome ਹੈ। ਲਗਾ।